ਮੈਂ ਆਰਮੀ ਦਾ ਜਵਾਨ ਆ। ਅਸੀਂ ਆਰਮੀ ਦੇ ਜਵਾਨ ਡਿਊਟੀ ਤੋਂ ਆਣ ਕੇ ਨਾਗਾਲੈਂਡ ਤੋਂ ਅਸੀਂ ਇਹਨਾਂ ਕਿਸਾਨਾਂ ਨਾਲ ਜੁੜੇ ਆ। ਇੱਕ ਬੇਨਤੀ ਕਰਦਾ ਵੀ ਸਾਰੀ ਕੌਮ ਇਕੱਠੀ ਹੋ ਜਾਓ, ਸਾਰੇ ਧਰਮ ਇਕੱਠੇ ਹੋ ਜਾਓ, ਮੋਦੀ ਨੂੰ ਪਤਾ ਲੱਗ ਜੇ ਵੀ ਇਹ ਕਿਸਾਨਾਂ ਦਾ ਮੁੱਦਾ ਵਾ, ਦੇਣਾ ਪੈਣਾ ਵਾ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹ ਤੁਹਾਨੂੰ ਚੈਲੰਜ ਕਰਦਾ ਕਿ ਆਰਮੀ ਦਾ ਜਵਾਨ, ਜੇ ਇਹਨਾਂ ਦੇ ਉੱਤੇ ਤੁਸੀਂ ਤਸ਼ੱਦਦ ਕੀਤਾ ਜਾਂ ਕੋਈ ਨੁਕਸਾਨ ਕੀਤਾ ਸਾਡੀਆਂ ਭੈਣਾਂ ਤੇ, ਵੀਰਾਂ ਤੇ, ਬਜ਼ੁਰਗਾਂ ਤੇ, ਤੇ ਤੁਹਾਨੂੰ ਆਪ ਨਤੀਜੇ ਭੋਗਣੇ ਪੈਣਗੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ
ਜਿੰਦਾਬਾਦ, ਜਿੰਦਾਬਾਦ।
ਮੋਦੀ ਬੁੱਚੜ
ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਗੁਰਦਾਸਪੁਰ Amritsar ਦੀ ਸਾਰੀ ਸੰਗਤ ਜਾ ਰਹੀ ਆ ਤੇ ਅਸੀਂ ਦਿੱਲੀ ਫੇਰ ਫਤਿਹ ਕਰਕੇ ਦੱਸਾਂਗੇ ਮੋਦੀ ਨੂੰ ਕਿ ਸਾਡਾ ਐਡਾ ਵੱਡਾ ਸੰਘਰਸ਼ ਆ ਕਿ ਦਿੱਲੀ ਫਤਿਹ ਕਰਾਂਗੇ। ਇਹ ਕਾਲੇ ਕਾਨੂੰਨ ਜਿਹੜੇ ਆ ਸਾਰੇ ਵਾਪਸ ਲਵੇ, ਓਨਾ ਚਿਰ ਤੱਕ ਅਸੀਂ ਦਿੱਲੀਓਂ ਨਹੀਂ ਆਵਾਂਗੇ। ਦਿੱਲੀ ਦੀਆਂ ਕੰਧਾਂ ਹਿਲਾ ਲਾਂਗੇ।
ਹੁਣ ਅਸੀਂ ਦਿੱਲੀ ਨੂੰ ਕੂਚ ਕਰਨ ਜਾ ਰਹੇ ਹਾਂ। ਦਿੱਲੀ ਫਤਿਹ ਕਰਕੇ ਆਵਾਂਗੇ। ਮੋਦੀਆ, ਤੇਰਾ ਹੰਕਾਰ ਤੋੜ ਕੇ ਆਵਾਂਗੇ। 2 ਮਹੀਨੇ ਲੱਗ ਜਾਣ, 5 ਮਹੀਨੇ ਲੱਗ ਜਾਣ, 2 ਸਾਲ ਲੱਗ ਜਾਣ, ਅਸੀਂ ਉੱਥੇ ਲਗਾਤਾਰ ਰਵਾਂਗੇ। ਰਾਸ਼ਨ ਪਾਣੀ ਆਉਣ ਵਾਸਤੇ ਅਸੀਂ ਨਾਲ ਲੈ ਕੇ ਆਏ ਹਾਂ। ਅਸੀਂ ਜਿੱਤ ਕੇ ਨਿਕਲਾਂਗੇ, ਵਾਪਸ ਨਹੀਂ ਨਿਕਲਾਂਗੇ।
ਪੰਜਾਬ ਭਰ ਦੇ ਕਿਸਾਨਾਂ ਵੱਲੋਂ ਅੱਜ ਦਿੱਲੀ ਦਾ ਰੁਖ ਕੀਤਾ ਜਾ ਰਿਹਾ ਹੈ। ਜ਼ਿਲ੍ਹਾ Amritsar ਦੇ ਕਿਸਾਨਾਂ ਵੱਲੋਂ ਅੱਜ ਵੱਡੇ ਪੱਧਰ ਤੇ ਇਕੱਠ ਕਰਕੇ ਦਿੱਲੀ ਦਾ ਰੁਖ ਕੀਤਾ ਜਾ ਰਿਹਾ ਹੈ ਤੇ ਇਸ ਵੇਲੇ ਜਿਹੜਾ ਕਾਫਲਾ ਹੈ Amritsar ਦੇ ਗੋਲਡਨ ਗੇਟ ਤੇ ਮੌਜੂਦ ਹੈ। ਤੇ ਇਸ ਵੇਲੇ ਮੌਜੂਦ ਨੇ ਸਰਦਾਰ ਲਖਵਿੰਦਰ ਸਿੰਘ ਜੀ, ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਇਹਨਾਂ ਨਾਲ ਗੱਲ ਕਰਦੇ ਹਾਂ।
ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ Amritsar ਦਾ ਪ੍ਰਧਾਨ ਲਖਵਿੰਦਰ ਸਿੰਘ ਵਰਿਆਮਨਗਰ ਬੋਲਦਾ ਜੀ। ਅੱਜ ਜੋ ਇਹ ਪ੍ਰੋਗਰਾਮ ਦਿੱਤਾ ਸੀ, ਇਹਨੂੰ ਇੱਕ ਮਹੀਨਾ ਹੋ ਚੁੱਕਿਆ ਜੀ। ਆਪਣਾ 26 ਅਕਤੂਬਰ ਨੂੰ, 25-26 ਅਕਤੂਬਰ ਨੂੰ ਜਿਹੜਾ ਦਿੱਲੀ ਦੇ ਵਿੱਚ ਮੀਟਿੰਗ ਲਾ ਕੇ 500 ਤੋਂ ਵੱਧ ਜਥੇਬੰਦੀਆਂ ਨਾਲ ਐਲਾਨ ਕੀਤਾ ਸੀ। ਅਸੀਂ ਉਹ ਦਿੱਲੀ ਚਲੋ ਦਾ ਜਿਹੜਾ ਐਲਾਨ ਆ, ਉਹਦੇ ਨਾਲ ਬਿਲਕੁਲ ਸਮਰਥਨ ਦੇ ਤੌਰ ਤੇ ਅੱਜ ਅਸੀਂ ਜਿਹੜਾ ਵਾ ਜਾ ਰਹੇ ਇੱਥੋਂ ਦਿੱਲੀ ਵਾਸਤੇ ਤੇ ਲੋਕਾਂ ਦੇ, ਆਮ ਜਨਤਾ ਦੇ ਵਿੱਚ, ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕ ਜੋ ਪੰਜਾਬ ਦਾ ਵਰਗ ਹੈ, ਹਰ ਵਰਗ, ਉਹ ਇਹਦੇ ਨਾਲ ਸਮਰਥਨ ਆ ਤੇ ਬੜੇ ਉਤਸ਼ਾਹ ਦੇ ਨਾਲ ਦਿੱਲੀ ਨੂੰ ਜਾਣ ਵਾਸਤੇ ਜਿਹੜੇ ਤਿਆਰ ਬੈਠੇ ਨੇ। ਜਥੇਬੰਦੀ ਦੇ ਪ੍ਰੋਗਰਾਮ ਦੇ ਮੁਤਾਬਕ ਜਥੇ ਦੇ ਵਿੱਚ ਕਿੰਨੀਆਂ ਟਰਾਲੀਆਂ ਜਾਣੀਆਂ ਵਾ, ਕਿੰਨੇ ਸਿੰਘ ਜਾਣੇ ਆ, ਕਿਹੜਾ ਕਿਹੜਾ ਪਿੰਡ ਜਾਣਾ ਵਾ, ਕਿਹੜਾ ਕਿਹੜਾ ਏਰੀਆ ਜਾਣਾ ਵਾ, ਉਹ ਤਰਤੀਬ ਦੇ ਨਾਲ ਜਾਣਾ ਵਾ ਤੇ ਲੋਕ ਉਹਦੇ ਤੋਂ ਵੱਧ ਜਾਣ ਨੂੰ ਤਿਆਰ ਆ। ਪਰੰਤੂ ਉਸ ਤਰੀਕੇ ਦੇ ਨਾਲ ਹੀ ਜਿਹੜਾ ਲੰਮੇ ਸਮੇਂ ਵਾਸਤੇ ਅਸਾਂ ਇਹ ਜਿਹੜਾ 20-25 ਦਿਨਾਂ ਵਾਸਤੇ ਪਹਿਲਾ ਜਥਾ ਜਾਊਗਾ, ਫਿਰ ਉਹਦੇ ਮਗਰ ਦੂਸਰਾ ਜਥਾ ਜਾਊਗਾ। ਲੰਮੀ ਲੜਾਈ ਭਾਵੇਂ ਉਹ 6 ਮਹੀਨੇ ਚੱਲੇ, ਸਾਲ ਚੱਲੇ, 2 ਸਾਲ ਚੱਲੇ, ਜਿੰਨਾ ਚਿਰ ਉਹ ਕਾਲੇ ਕਾਨੂੰਨ ਵਾਪਸ ਨਹੀਂ ਆਉਂਦੇ, ਓਨਾ ਚਿਰ ਸੰਘਰਸ਼ ਜਿਹੜਾ ਲਗਾਤਾਰ ਨਿਰੰਤਰ।
ਵੇਖਣ ਚ ਆਇਆ ਕਿ ਜਿਵੇਂ ਕਿਸਾਨਾਂ ਨੂੰ ਭਾਰੀ ਔਕੜਾਂ ਦਾ ਸਾਹਮਣਾ ਕਰਨਾ ਪਿਆ, ਉੱਥੇ ਹਰਿਆਣੇ 'ਚ ਰੋਕਿਆ ਗਿਆ, ਇਵੇਂ ਦੀਆਂ ਔਕੜਾਂ ਹੋਰ ਵੀ ਆਉਣ ਵਾਲੀਆਂ ਨੇ ਦਿੱਲੀ 'ਚ। ਤੁਹਾਨੂੰ ਕੀ ਲੱਗਦਾ, ਕਿਵੇਂ ਦਾ ਇਹ ਵਿਰੋਧ ਕੀਤਾ ਜਾਊ ਸਰਕਾਰ ਵੱਲੋਂ ਰੋਕਣ ਦੀਆਂ?
ਆਹ ਵੇਖੋ ਜੀ, ਜਿਹੜਾ ਸੰਘਰਸ਼ ਆ, ਇਹ ਕਠਿਨਾਈਆਂ ਦਾ ਨਾਂ ਹੀ ਸੰਘਰਸ਼ ਆ।
ਤੇ ਸੰਘਰਸ਼ ਦੇ ਵਿੱਚ ਜਦੋਂ ਪੈ ਗਏ, ਇਹੋ ਜਿਹੀਆਂ ਛੋਟੀਆਂ ਮੋਟੀਆਂ ਕਠਿਨਾਈਆਂ ਆਉਣੀਆਂ ਹੀ ਆ, ਪਰੰਤੂ ਜਿਹੜਾ ਸਾਡੇ ਉੱਤੇ ਤਸ਼ੱਦਦ ਹੋਣ ਜਾ ਰਿਹਾ ਵਾ, ਸਾਡੀ ਮੰਡੀ ਟੁੱਟਣ ਤੋਂ ਬਾਅਦ ਜਦੋਂ ਵਾ ਸਾਡੀਆਂ ਜ਼ਮੀਨਾਂ ਖੁੱਸਣ ਜਾ ਰਹੀਆਂ ਵਾ, ਤੇ ਪੰਜਾਬ ਦਾ ਆਮ ਵਰਗ, ਪੰਜਾਬ ਦਾ ਨਹੀਂ ਪੂਰੇ ਭਾਰਤ ਵਰਗ ਦਾ, ਭਾਰਤ ਵਰਸ਼ ਦਾ ਵਰਗ, ਉਹ ਭੁੱਖਮਾਰੀ ਵੱਲ ਵਧੂਗਾ, ਖੁਦਕਸ਼ੀਆਂ ਵੱਲ ਵਧੂਗਾ। ਉਹਨਾਂ ਨੂੰ ਵੇਖਦਿਆਂ ਹੋਇਆਂ ਆਪਣੇ ਆਉਣ ਵਾਲੇ ਸਮੇਂ ਨੂੰ ਬਚਾਉਣ ਵਾਸਤੇ, ਆਪਣੀ ਕਿਰਤ ਨੂੰ ਬਚਾਉਣ ਵਾਸਤੇ ਇਹ ਸੰਘਰਸ਼ ਦਾ ਜਿਹੜਾ ਕਰਨਾ ਜ਼ਰੂਰੀ ਆ। ਇਹ ਔਕੜਾਂ ਉਹਦੇ ਬਰਾਬਰ ਵਾਸਤੇ ਬਹੁਤ ਹੀ ਛੋਟੀਆਂ ਵਾ, ਇਹ ਤੋਂ ਵੀ ਵੱਡੀਆਂ ਔਕੜਾਂ ਝੱਲਣ ਨੂੰ ਲੋਕ ਤਿਆਰ ਨੇ ਪੰਜਾਬ ਦੇ।
ਤੇ ਇਹ ਸੀ ਕਿਸਾਨ ਸਭਾ ਦੇ ਪ੍ਰਧਾਨ, ਇਹਨਾਂ ਨੇ ਦੱਸਿਆ ਕਿ ਕਿਵੇਂ ਮਤਲਬ ਇਹਨਾਂ ਦੇ ਹੌਸਲੇ ਬੁਲੰਦ ਨੇ ਤੇ ਦਿੱਲੀ ਵੱਲ ਨੂੰ ਵੱਡੀ ਗਿਣਤੀ 'ਚ ਰੁਖ ਕੀਤਾ ਜਾ ਰਿਹਾ ਹੈ। ਆਓ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਇੱਥੇ ਟਰਾਲੀਆਂ ਜਿਹੜੀਆਂ ਵੱਡੀ ਗਿਣਤੀ 'ਚ ਕਿਸਾਨਾਂ ਵੱਲੋਂ ਪੂਰਾ ਰਾਸ਼ਨ ਲੈ ਕੇ ਤੇ ਇਹ ਸੰਘਰਸ਼ ਜਿਹੜਾ ਉਹਨੂੰ।
ਬਿਲਕੁਲ ਜੀ, ਜਿਹੜਾ ਸਰਕਾਰ ਹੈ ਜਿਹੜਾ ਵਤੀਰਾ ਵਰਤ ਰਹੀ ਕਿਸਾਨਾਂ ਨਾਲ, ਇੱਕ ਇਹ ਅੰਨਦਾਤਾ, ਇਹ ਆਪਣੇ ਹੱਕਾਂ ਵਾਸਤੇ, ਕਿਉਂਕਿ ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਵੀ ਜਿਹਨੂੰ ਹੱਕ ਨਹੀਂ ਮਿਲ ਸਕਦਾ ਉਹ ਰੋਸ ਮੁਜ਼ਾਹਰਾ ਕਰਦਾ ਵਾ। ਇਹ ਸੰਘੀ ਢਾਂਚੇ ਦਾ ਜਿਹੜੀ ਸਰਕਾਰ ਆ ਘਾਣ ਕਰ ਰਹੀ ਹੈ ਜੀ। ਬਿਲਕੁਲ ਜੀ, ਜਿਹੜਾ ਹਰਿਆਣੇ ਦਾ ਖੱਟਰ ਸਾਹਿਬ ਮੁੱਖ ਮੰਤਰੀ ਸੀਐਮ ਸਾਹਿਬ ਆ, ਉਹਨੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ। ਉਹਨੇ ਇੱਕ ਮੋਦੀ ਦਾ ਏਜੰਟ ਬਣ ਕੇ ਕੰਮ ਕੀਤਾ। ਉਹ ਮੁੱਖ ਮੰਤਰੀ ਹਰਿਆਣੇ ਦਾ ਤੇ ਹਰਿਆਣੇ ਦੇ ਕਿਸਾਨਾਂ ਦੇ, ਪੰਜਾਬ ਦੇ ਕਿਸਾਨਾਂ ਦੇ ਨਾਲ ਬੇਇਨਸਾਫੀ ਕੀਤੀ ਆ। ਇਹ ਇਕੱਲਾ ਜਿਹੜਾ ਆਪਣਾ ਉਹਨੇ ਅੰਦੋਲਨ ਜਿਹੜਾ ਚੱਲ ਰਿਹਾ, ਇਹ ਪੂਰੇ ਹਿੰਦੁਸਤਾਨ ਭਾਰਤ ਦਾ ਹੀ ਚੱਲ ਰਿਹਾ, ਇਕੱਲੇ ਪੰਜਾਬ ਹਰਿਆਣੇ ਦਾ ਨਹੀਂ ਚੱਲ ਰਿਹਾ। ਜਿੰਨਾ ਚਿਰ ਸਾਡੇ ਕਾਨੂੰਨ ਰੱਦ ਨਹੀਂ ਹੋਣਗੇ, ਕਿਸਾਨ ਦਿੱਲੀ ਤੋਂ ਕਦੀ ਵਾਪਸ ਨਹੀਂ ਆਉਣਗੇ, ਰੱਦ ਕਰਾ ਕੇ ਆਵਾਂਗੇ। ਜਿੰਨਾ ਚਿਰ ਰੱਦ ਤੇ ਕੋਈ ਗੱਲਬਾਤ ਨਹੀਂ ਕਰਦੀ, ਬਿਲਕੁਲ ਜਿਹੜੀ 3 ਦਸੰਬਰ ਨੂੰ ਗੱਲਬਾਤ ਨਹੀਂ ਕਰਾਂਗੇ ਇਹਨਾਂ ਨਾਲ।
Amritsar ਤੋਂ ਜਿਹੜਾ ਇਹ ਕਾਫਲਾ ਕਿਸਾਨਾਂ ਦਾ ਵੱਡੀ ਗਿਣਤੀ ਵਿੱਚ ਜਿਹੜਾ ਦਿੱਲੀ ਨੂੰ ਚਾਲੇ ਪਾ ਚੁੱਕਾ ਹੈ ਤੇ ਪ੍ਰੀਤਮ ਸਿੰਘ ਦੇ ਨਾਲ ਗੁਰਜਿੰਦਰ ਸੱਗੂ, jeeve punjab ਟੀਵੀ।